ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਜਿਹੜੀ ਜੈਕਟ ਬਣਾ ਰਹੀ ਹਾਂ ਸਟੈਪ ਬਾਏ ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਠੀਕ ਹੈ। ਜਿਵੇਂ ਇਹਦੇ ਦੋ ਪਾਰਟ ਮੈਂ ਤੁਹਾਡੇ ਨਾਲ ਸਾਂਝੇ ਕਰ ਚੁੱਕੀ ਹਾਂ ਵੀ ਕਿੰਨੇ ਜਿਹੜੇ ਆਪਾਂ ਕੁੰਡੇ ਰੱਖਣੇ ਬੈਕ ਸਾਈਡ ਤੇ ਫਰੰਟ ਸਾਈਡ ਤੇ, ਕਿਵੇਂ ਜਿਹੜਾ ਇਹ ਡਿਜ਼ਾਈਨ ਬਣਾਉਣਾ ਹੈ, ਕਿਸ ਤਰ੍ਹਾਂ ਆਪਾਂ ਫਿਰ ਪਾਕਟ ਬਣਾਉਣੀ ਆ, ਠੀਕ ਹੈ। ਤੇ ਅੱਜ ਜਿਹੜੀ ਆਪਾਂ ਵੀਡੀਓ ਜਿਹੜੀ ਮੈਂ ਬਣਾਉਣੀ ਹੈ, ਜਿਹੜੀ ਇਹਦੀ ਲੰਬਾਈ ਆ ਰਾਈਟ ਸਾਈਡ ਦੀ, ਠੀਕ ਹੈ, ਸੱਜੇ ਪਾਸੇ ਦੀ, ਇਹ ਹੁਣ ਆਪਣੀ ਜਿਹੜੀ ਬੈਕ ਸਾਈਡ ਦੀ ਜਿਹੜੀ ਆਪਾਂ ਇੱਥੇ ਮੋਢਿਆਂ ਦੀ ਕਟਾਈ ਕੀਤੀ ਸੀ ਲੰਬਾਈ ਕੰਪਲੀਟ ਕਰਕੇ, ਉੱਥੋਂ ਤੱਕ ਜਿਹੜੀ ਇਹ ਬਣ ਕੇ ਕੰਪਲੀਟ ਹੋ ਗਈ ਇਸ ਤਰ੍ਹਾਂ, ਠੀਕ ਹੈ। ਦੇਖੋ ਇਸ ਤਰ੍ਹਾਂ। ਤੇ ਹੁਣ ਆਪਾਂ ਮੋਢਿਆਂ ਦੀ ਕਟਾਈ ਕਰਾਂਗੇ ਤੇ ਇੱਥੋਂ ਆਪਾਂ ਗਲੇ ਦੀ ਕਟਾਈ ਕਰਾਂਗੇ। ਜਿਵੇਂ ਆਪਾਂ ਬੈਕ ਸਾਈਡ ਤੇ ਮੋਢਿਆਂ ਦੀ ਕਟਾਈ ਕੀਤੀ ਹੈ, ਉਸੇ ਤਰ੍ਹਾਂ ਆਪਾਂ ਓਨੇ ਕੁੰਡੇ ਹੀ ਇੱਧਰ ਕਟਾਉਣੇ ਆ, ਠੀਕ ਹੈ। ਜਿਵੇਂ ਆਪਾਂ ਬੈਕ ਸਾਈਡ ਤੇ ਮੋਢਿਆਂ ਦੇ ਜਿਹੜੇ ਕੁੰਡੇ ਕਟਾਏ ਆ, ਓਨੇ ਕੁੰਡੇ ਹੀ ਆਪਾਂ ਇੱਧਰ ਕਟਾਵਾਂਗੇ ਤੇ ਇੱਧਰੋਂ ਆਪਾਂ ਗਲੇ ਦੀ ਕਟਾਈ ਪਾਵਾਂਗੇ। ਗਲੇ ਦੀ ਕਟਾਈ ਜਿਹੜੀ ਆਪਾਂ ਪਾਵਾਂਗੇ ਉਹ ਤਾਂ ਆਪਾਂ ਸਿੱਧੇ ਪਾਸੇ ਤੋਂ ਪਾਵਾਂਗੇ, ਸੱਜਾ ਪਾਸਾ, ਠੀਕ ਹੈ। ਤੇ ਜਿਹੜੀ ਆਪਾਂ ਮੋਢਿਆਂ ਦੀ ਕਟਾਈ ਕਰਾਂਗੇ ਉਹ ਆਪਾਂ ਕਰਾਂਗੇ ਉਲਟ ਪਾਸੇ ਤੋਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਵੀ ਜਦੋਂ ਤੁਹਾਡੀ ਇਹ ਲੰਬਾਈ ਕੰਪਲੀਟ ਹੋ ਜਾਵੇ, ਉਸ ਤੋਂ ਬਾਅਦ ਆਪਾਂ ਮੋਢਿਆਂ ਦੀ ਕਟਾਈ ਕਿਵੇਂ ਪਾਉਣੀ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਮੈਂ ਤੁਹਾਨੂੰ ਦੱਸੂੰਗੀ ਇਹ। ਬਾਕੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ, ਇਸ ਤਰ੍ਹਾਂ ਨੀਚੇ ਡਿਜ਼ਾਈਨ ਬਣਾਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਤੇ ਜਿਹੜਾ ਉੱਪਰ ਇਸ ਤਰ੍ਹਾਂ ਇਹ ਡਿਜ਼ਾਈਨ ਬਣਾਇਆ, ਇਸ ਤਰ੍ਹਾਂ ਇਹ ਫਲੈਕਸੀਬਲ ਡਿਜ਼ਾਈਨ ਹੁੰਦਾ, ਠੀਕ ਹੈ। ਇਸ ਤਰ੍ਹਾਂ ਇਹਦੀ ਜਿਹੜੀ ਫਿਟਿੰਗ ਹੈ ਬਹੁਤ ਹੀ ਸੋਹਣੀ ਆਉਂਦੀ ਹੈ। ਤੇ ਚਲੋ ਫਿਰ ਆਪਾਂ ਕਟਾਈ ਪਾਉਣੀ ਜਿਹੜੀ ਸ਼ੁਰੂ ਕਰਦੇ ਹਾਂ। ਸਟੈਪ ਬਾਏ ਸਟੈਪ ਸਾਰੇ ਪਾਰਟ ਮੈਂ ਤੁਹਾਡੇ ਨਾਲ ਸਾਂਝੇ ਕਰੂੰਗੀ, ਬਸ ਥੋੜਾ ਜਿਹਾ ਇੰਨਾ ਵੀ ਲੇਟ ਹੋ ਜਾਈਦਾ ਕਿਉਂਕਿ ਸਰਦੀ ਦਾ ਮੌਸਮ ਹੈ, ਦਿਨ ਬਹੁਤ ਛੋਟੇ ਆ। ਬਾਕੀ ਡਿਜ਼ਾਈਨ ਵੀ ਤੁਹਾਡੇ ਲਈ ਜਿਹੜਾ ਹਰ ਰੋਜ਼ ਨਵਾਂ ਲੈ ਕੇ ਆਉਣਾ ਹੁੰਦਾ ਤਾਂ ਥੋੜਾ ਜਿਹਾ ਲੇਟ ਹੋ ਜਾਈਦਾ, ਠੀਕ ਹੈ। ਤੇ ਇਹਦੇ ਜਿਹੜੇ ਸਾਰੇ ਪਾਰਟ ਹੋਣਗੇ ਮੈਂ ਪਲੇਲਿਸਟ ਵਿੱਚ ਪਾ ਦੂੰਗੀ, ਤੁਸੀਂ ਆਰਾਮ ਨਾਲ ਕੋਈ ਵੀ ਜਿਹੜਾ ਇਹਦਾ ਮਤਲਬ ਹਿੱਸਾ ਦੇਖਣਾ ਹੋਊਗਾ, ਕੋਈ ਡਿਜ਼ਾਈਨ ਦੇਖਣਾ ਹੈ ਜਾਂ ਇਸ ਤਰ੍ਹਾਂ ਮੋਢਿਆਂ ਦੀ ਕਟਾਈ ਵੇਖਣੀ ਆ, ਪਾਕਟ ਦੀ ਬੁਣਾਈ ਵੇਖਣੀ ਆ, ਜਾਂ ਸਟੈਪ ਬਾਏ ਸਟੈਪ ਸਾਰੀ ਤੁਸੀਂ ਜੈਕਟ ਬਣਾਉਣੀ ਹੈ, ਕੋਈ ਆਪਣੀ ਜੈਕਟ ਬਣਾਉਣੀ ਤੁਸੀਂ ਸ਼ੁਰੂ ਕਰ ਰਹੇ ਹੋ ਇਸੇ ਤਰ੍ਹਾਂ, ਤਾਂ ਤੁਸੀਂ ਆਰਾਮ ਨਾਲ ਪਲੇਲਿਸਟ ਵਿੱਚੋਂ ਸਾਰੇ ਪਾਰਟ ਇਹਦੇ ਦੇਖ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਜਿਹੜੀ ਆਪਾਂ ਗਲੇ ਦੀ ਕਟਾਈ ਪਾਉਣੀ ਹੈ, ਫਿਰ ਆਪਾਂ ਮੋਢੇ ਦੀ ਕਟਾਈ ਪਾਵਾਂਗੇ। ਜਾਂ ਆਪਾਂ ਇਸ ਤਰ੍ਹਾਂ ਕਰਦੇ ਹਾਂ, ਪਹਿਲਾਂ ਮੈਂ ਸਾਰੀ ਸਿਲਾਈ ਕੰਪਲੀਟ ਕਰਨੀ ਹੈ, ਫਿਰ ਉਲਟੀ ਸਾਈਡ ਤੋਂ ਆਪਾਂ ਮੋਢਿਆਂ ਦੀ ਕਟਾਈ ਪਾਵਾਂਗੇ, ਅਗਲੀ ਸਿਲਾਈ ਵਿੱਚ ਗਲੇ ਦੀ ਕਟਾਈ ਸ਼ੁਰੂ ਕਰਾਂਗੇ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਹਿਲਾਂ ਵੀ ਤੁਸੀਂ ਕਟਾਈ ਸ਼ੁਰੂ ਕਰ ਸਕਦੇ ਹੋ ਗਲੇ ਦੀ, ਫਿਰ ਇੱਥੋਂ ਮੋਢਿਆਂ ਦੇ ਕੁੰਡੇ ਘਟਾ ਸਕਦੇ ਆ। ਜਾਂ ਕਈ ਵਾਰ ਕੀ ਹੁੰਦਾ, ਆਪਾਂ ਜਿਹੜੀ ਇਸ ਤਰ੍ਹਾਂ ਗਲੇ ਦੀ ਕਟਾਈ ਕਰਨੀ ਹੁੰਦੀ ਆ, ਮੋਢਿਆਂ ਦੀ ਜਿਹੜੀ ਕਟਾਈ ਕੰਪਲੀਟ ਕਰਕੇ ਉਸ ਤੋਂ ਬਾਅਦ ਗਲੇ ਦੀ ਕਟਾਈ ਵੀ ਸ਼ੁਰੂ ਕਰ ਸਕਦੇ ਹਾਂ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਵੀ ਆਪਾਂ ਇਸ ਤਰ੍ਹਾਂ ਨਹੀਂ ਕਰਨਾ ਵੀ ਆਪਾਂ ਇਕੱਠਾ ਹੀ ਵੀ ਮੋਢਿਆਂ ਦੀ ਕਟਾਈ ਕਰਨੀ ਹੈ, ਗਲੇ ਦੀ ਕਟਾਈ ਕਰਨੀ ਹੈ, ਤੁਹਾਡੀ ਆਪਣੀ ਮਰਜ਼ੀ ਆ, ਠੀਕ ਹੈ। ਮੈਂ ਇੱਥੇ ਇਸ ਤਰ੍ਹਾਂ ਕਟਾਈ ਕਰੂੰਗੀ। ਦੇਖੋ ਹੁਣ ਚਲੋ ਆਪਾਂ ਇੱਥੇ ਕਟਾਈ ਸ਼ੁਰੂ ਕਰ ਲੈਣੀ ਹੈ। ਜਿਹੜੇ ਬਟਨ ਪੱਟੀ ਵਾਲੇ ਕੁੰਡੇ ਆ, ਇਹ ਆਪਾਂ ਪਹਿਲਾਂ ਬਣਾ ਲੈਣੇ ਆ, ਜਿੰਨੇ ਵੀ ਕੁੰਡੇ ਰੱਖੇ ਹੋਣਗੇ। ਇਸ ਤਰ੍ਹਾਂ ਜਿਵੇਂ ਮੈਂ ਇਹ ਕਿਨਾਰੀ ਬਣਾਉਂਦੀ ਆ ਰਹੀ ਹਾਂ, ਉਸੇ ਤਰ੍ਹਾਂ ਪਹਿਲਾਂ ਇੱਕ ਕੁੰਡਾ ਇਸ ਤਰ੍ਹਾਂ ਉਤਾਰਿਆ, ਫਿਰ ਆਪਾਂ ਇੱਕ ਇਸ ਤਰ੍ਹਾਂ ਉਤਾਰਿਆ, ਠੀਕ ਹੈ। 10 ਕੁੰਡਿਆਂ ਦੀ ਬਟਨ ਪੱਟੀ ਹੈ ਮੇਰੇ ਕੋਲ, 2 ਕੁੰਡੇ ਹੋ ਗਏ, 3, 4, 5, 6, 7, 8, 9, 10। 10 ਕੁੰਡਿਆਂ ਦੀ ਹੋ ਗਈ ਬਟਨ ਪੱਟੀ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਚੈਨ ਵਾਲਾ ਕੁੰਡਾ, ਇਹਨੂੰ ਆਪਾਂ ਇਸੇ ਤਰ੍ਹਾਂ ਸਲਿੱਪ ਕਰ ਲੈਣਾ ਕਿਉਂਕਿ ਇਹ ਚੈਨ ਬਣਦੀ ਆ ਰਹੀ ਹੈ। ਫਿਰ ਹੁਣ ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਸ਼ੁਰੂ ਕਰਾਂਗੇ। ਜਦੋਂ ਆਪਾਂ ਇਹ ਕੁੰਡਾ ਸਲਿੱਪ ਕਰ ਲਿਆ, ਇਸ ਤੋਂ ਬਾਅਦ ਜਿਹੜੇ ਗਲੇ ਦੇ ਕੁੰਡੇ ਆਪਾਂ ਘਟਾਉਣੇ ਆ, ਠੀਕ ਹੈ। ਪਹਿਲਾਂ ਜਿਹੜਾ ਇਹ ਕੁੰਡਾ ਇਸ ਤਰ੍ਹਾਂ ਉਤਾਰ ਕੇ ਇਹਨੂੰ ਸਿੱਧਾ ਕਰ ਲੈਣਾ ਇਸ ਤਰ੍ਹਾਂ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦੇਣਾ ਇਸ ਤਰ੍ਹਾਂ, ਠੀਕ ਹੈ। ਇੱਕ ਕੁੰਡਾ ਆਪਣਾ ਘਟ ਗਿਆ। ਅੱਗੇ ਜਿਸ ਤਰ੍ਹਾਂ ਦਾ ਵੀ ਤੁਹਾਡਾ ਡਿਜ਼ਾਈਨ ਹੋਊਗਾ, ਜਿਵੇਂ ਮੈਂ ਇੱਥੇ ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ ਬਣਾ ਰਹੀ ਹਾਂ ਇਸ ਤਰ੍ਹਾਂ। ਸਿੱਧੇ ਪਾਸੇ ਤੋਂ ਸਾਰੀ ਮੈਂ ਸਿਲਾਈ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਦੀ ਹਾਂ। ਤੁਹਾਡਾ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਬਣਾਇਆ ਹੋਊਗਾ, ਉਸੇ ਤਰ੍ਹਾਂ ਅੱਗੇ ਤੁਸੀਂ ਡਿਜ਼ਾਈਨ ਨੂੰ ਸੈੱਟ ਕਰਦੇ ਜਾਣਾ। ਜੇਕਰ ਇਸੇ ਤਰ੍ਹਾਂ ਬਣਾ ਰਹੇ ਹੋ ਤਾਂ ਇਸ ਤਰ੍ਹਾਂ ਆਪਾਂ ਬਣਾ ਲੈਣਾ। ਪਹਿਲਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ। ਸਿੱਧੀ ਸਿਲਾਈ ਮੈਂ ਕੰਪਲੀਟ ਕਰ ਲਈ, ਹੁਣ ਉਲਟੀ ਸਾਈਡ ਤੇ ਆ ਗਏ ਆਪਾਂ। ਹੁਣ ਆਪਾਂ ਮੋਢਿਆਂ ਦੀ ਕਟਾਈ ਸ਼ੁਰੂ ਕਰਨੀ ਹੈ ਇੱਥੋਂ, ਠੀਕ ਹੈ। ਤਾਂ ਪਹਿਲਾਂ ਆਪਾਂ ਇਸ ਤਰ੍ਹਾਂ ਕਰਕੇ ਇੱਕ ਕੁੰਡਾ ਘਟਾਵਾਂਗੇ, ਦੋ ਕੁੰਡਿਆਂ ਦਾ ਇੱਕ ਬਣਾਇਆ, ਠੀਕ ਹੈ। ਫਿਰ ਇਹ ਕੁੰਡਾ ਵਾਪਸ ਇਸੇ ਸਿਲਾਈ ਤੇ ਕਰਕੇ ਫਿਰ ਦੋ ਕੁੰਡਿਆਂ ਦਾ ਇੱਕ, ਠੀਕ ਹੈ। ਫਿਰ ਵਾਪਸ ਇਸੇ ਸਿਲਾਈ ਤੇ ਕਰਕੇ ਦੋ ਕੁੰਡਿਆਂ ਦਾ ਇੱਕ, ਤਿੰਨ ਕੁੰਡੇ ਘਟ ਗਏ ਆਪਣੇ, ਠੀਕ ਹੈ। ਅੱਗੇ ਆਪਣੀ ਜਿਸ ਤਰ੍ਹਾਂ ਦੀ ਵੀ ਸਿਲਾਈ ਹੋਊਗੀ, ਜਿਸ ਤਰ੍ਹਾਂ ਦਾ ਮਤਲਬ ਡਿਜ਼ਾਈਨ ਹੋਊਗਾ, ਉਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣਾ, ਠੀਕ ਹੈ।
ਉਲਟੀ ਸਿਲਾਈ ਕੰਪਲੀਟ ਕਰਕੇ ਉਸ ਤੋਂ ਬਾਅਦ ਮੈਂ ਬਟਨ ਪੱਟੀ ਵਾਲੇ ਕੁੰਡੇ ਜਿਹੜੇ ਬਣਾ ਕੇ ਜਿਹੜਾ ਕੁੰਡਾ ਸਲਿੱਪ ਕਰਨਾ ਹੈ ਸਲਿੱਪ ਕਰ ਲਿਆ। ਅੱਗੇ ਫਿਰ ਆਪਾਂ ਇਸ ਤਰ੍ਹਾਂ ਗਲੇ ਦੀ ਕਟਾਈ ਜਿਹੜੀ ਪਾਵਾਂਗੇ, ਠੀਕ ਹੈ। ਇਹ 11 ਕੁੰਡੇ ਬਣਾ ਕੇ, ਜਿਵੇਂ ਮੈਂ ਇੱਥੇ ਇੱਕ ਇਹ ਵਾਧੂ ਕੁੰਡਾ ਰੱਖਿਆ ਹੋਇਆ, ਇਸ ਤਰ੍ਹਾਂ ਚੈਨ ਬਣਦੀ ਹੈ। 11 ਕੁੰਡੇ ਬਣਾ ਕੇ ਫਿਰ ਆਪਾਂ ਉਸੇ ਤਰ੍ਹਾਂ ਇੱਕ ਕੁੰਡਾ ਇਸ ਤਰ੍ਹਾਂ ਪਲਟ ਕੇ ਸਿੱਧਾ ਕਰਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਪਿਛਲੀ ਸਾਈਡ ਤੋਂ, ਠੀਕ ਹੈ। ਇਹ ਹਰੇਕ ਸਿਲਾਈ 'ਚ ਆਪਾਂ ਇਸੇ ਤਰ੍ਹਾਂ ਹੀ ਕਰਦੇ ਜਾਣਾ। ਅੱਗੇ ਜਿਸ ਤਰ੍ਹਾਂ ਦਾ ਡਿਜ਼ਾਈਨ ਹੈ, ਹੁਣ ਇੱਥੇ ਇੱਕ ਕੁੰਡਾ ਸਿੱਧਾ ਰਹਿ ਗਿਆ ਮੇਰੇ ਕੋਲੇ, ਦੋ ਉਲਟੇ, ਠੀਕ ਹੈ, ਇਸ ਤਰ੍ਹਾਂ, ਕਿਉਂਕਿ ਇੱਕ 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 ਕੁੰਡਾ ਹਰੇਕ ਸਿਲਾਈ 'ਚ ਆਪਣਾ ਘਟਦਾ ਜਾਣਾ। ਇਸੇ ਤਰ੍ਹਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ। ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਹੋ ਗਈ। ਹੁਣ ਫੇਰ ਆਪਾਂ ਆ ਗਏ ਉਲਟੀ ਸਾਈਡ ਤੇ। ਪਹਿਲਾਂ ਆਪਾਂ ਇੱਥੇ ਤਿੰਨ ਕੁੰਡੇ ਘਟਾਏ ਸੀ, ਠੀਕ ਹੈ। ਹੁਣ ਆਪਾਂ ਕੁੰਡੇ ਘਟਾਵਾਂਗੇ, ਦੋ ਕੁੰਡਿਆਂ ਦਾ ਇੱਕ ਕਰਾਂਗੇ ਉਸੇ ਤਰ੍ਹਾਂ, ਫਿਰ ਇਹ ਕੁੰਡਾ ਵਾਪਸ ਇਹ ਸਿਲਾਈ ਤੇ ਕਰਕੇ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਦੋ ਕੁੰਡੇ ਆਪਣੇ ਘਟ ਗਏ, ਪਹਿਲਾਂ ਤਿੰਨ ਘਟਾਏ ਸੀ ਫਿਰ ਦੋ, ਠੀਕ ਹੈ। ਬਾਕੀ ਸਾਰੀ ਸਿਲਾਈ ਜਿਵੇਂ ਆਪਣਾ, ਜਿਵੇਂ ਜਿਸ ਤਰ੍ਹਾਂ ਦੇ ਆਪਣੇ ਕੁੰਡੇ ਹੋਣਗੇ, ਜਿਵੇਂ ਹੁਣ ਇਹ ਦੋ ਉਲਟੇ ਆ ਗਏ, ਦੋ ਸਿੱਧੇ ਦੋ ਉਲਟੇ, ਸਾਰੀ ਸਿਲਾਈ ਮੈਂ ਕੰਪਲੀਟ ਕਰਦੀ ਹਾਂ। ਉਲਟੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਹੁਣ ਫੇਰ ਆ ਗਈ ਮੈਂ ਸਿੱਧੀ ਸਾਈਡ ਤੇ, ਠੀਕ ਹੈ। ਉਸੇ ਤਰ੍ਹਾਂ 10 ਕੁੰਡੇ ਤੇ 11ਵਾਂ ਕੁੰਡਾ ਇਹ ਬਣਾ ਕੇ ਫਿਰ ਆਪਾਂ ਗਲੇ ਦੀ ਕਟਾਈ ਪਾਵਾਂਗੇ, ਇੱਕ ਕੁੰਡਾ ਫੇਰ ਘਟਾਵਾਂਗੇ। ਉਸੇ ਤਰ੍ਹਾਂ ਕੁੰਡਾ ਉਤਾਰ ਕੇ ਪਲਟ ਕੇ ਸਿੱਧਾ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਠੀਕ ਹੈ। ਇਸ ਤਰ੍ਹਾਂ ਹਰੇਕ ਸਿਲਾਈ ਵਿੱਚ ਆਪਣਾ ਇਸ ਤਰ੍ਹਾਂ ਇੱਕ ਕੁੰਡਾ ਘਟ ਜਾਂਦਾ ਹੈ। ਅੱਗੇ ਜਿਸ ਤਰ੍ਹਾਂ ਡਿਜ਼ਾਈਨ ਆਪਣਾ ਉਸੇ ਤਰ੍ਹਾਂ ਬਣਾ ਕੇ ਕੰਪਲੀਟ ਕਰ ਲੈਣੀ ਹੈ ਸਾਰੀ ਸਿਲਾਈ। ਸਿੱਧੀ ਸਿਲਾਈ ਕੰਪਲੀਟ ਹੋ ਗਈ। ਹੁਣ ਉਲਟੀ ਸਾਈਡ ਤੇ ਫਿਰ ਉਸੇ ਤਰ੍ਹਾਂ ਪਹਿਲਾਂ ਆਪਾਂ ਤਿੰਨ ਕੁੰਡੇ ਘਟਾਏ, ਠੀਕ ਹੈ, ਫਿਰ ਉਸ ਤੋਂ ਬਾਅਦ ਦੋ। ਹੁਣ ਆਪਾਂ ਦੋ ਕੁੰਡਿਆਂ ਦਾ ਫਿਰ ਉਸੇ ਤਰ੍ਹਾਂ ਇੱਕ ਬਣਾਵਾਂਗੇ, ਇਸ ਤਰ੍ਹਾਂ ਇੱਕ ਕੁੰਡਾ ਘਟ ਗਿਆ ਆਪਣਾ। ਅੱਗੇ ਸਾਰੀ ਸਿਲਾਈ ਉਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਨੀ ਹੈ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਹੁਣ ਫਿਰ ਮੈਂ ਸਿੱਧੀ ਸਿਲਾਈ ਤੇ ਆ ਗਈ। ਇਸ ਤਰ੍ਹਾਂ 10 ਕੁੰਡੇ ਬਟਨ ਪੱਟੀ ਵਾਲੇ ਬਣਾ ਕੇ ਇੱਕ ਆਪਣਾ ਇੱਕ ਕੁੰਡਾ ਬਣਾ ਕੇ ਉਸ ਤੋਂ ਬਾਅਦ ਫਿਰ ਜੇਕਰ ਤੁਸੀਂ ਬਟਨ ਪੱਟੀ ਬਣਾ ਰਹੇ ਹੋ ਤੇ ਇਹ ਕੁੰਡਾ ਨਹੀਂ ਬਣਾਇਆ ਤਾਂ ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਉਸ ਤੋਂ ਬਾਅਦ ਕਟਾਈ ਸ਼ੁਰੂ ਕਰ ਦੇਣੀ ਹੈ, ਠੀਕ ਹੈ, ਜਿਵੇਂ ਮੈਂ ਇੱਥੇ ਕਰ ਰਹੀ ਹਾਂ। ਫਿਰ ਉਸੇ ਤਰ੍ਹਾਂ ਕੁੰਡਾ ਪਲਟ ਕੇ ਸਿੱਧਾ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਫਿਰ ਆਪਣਾ ਇੱਕ ਕੁੰਡਾ ਘਟ ਗਿਆ। ਹਰੇਕ ਸਿਲਾਈ ਵਿੱਚ ਇੱਕ ਕੁੰਡਾ ਘਟ ਜਾਂਦਾ ਇਸ ਤਰ੍ਹਾਂ। ਅੱਗੇ ਜਿਸ ਤਰ੍ਹਾਂ ਦੀ ਤੁਹਾਡੀ ਸਿਲਾਈ ਮਤਲਬ ਡਿਜ਼ਾਈਨ ਬਣਾ ਕੇ ਕੰਪਲੀਟ ਕਰਾਂਗੇ ਆਪਾਂ।
ਸਿੱਧੀ ਸਿਲਾਈ ਕੰਪਲੀਟ ਹੋ ਗਈ। ਹੁਣ ਫਿਰ ਆਪਾਂ ਉਲਟੀ ਸਾਈਡ ਤੇ ਆ ਗਏ। ਹੁਣ ਇਸ ਵਾਰ ਆਪਾਂ ਕੋਈ ਕੁੰਡਾ ਨਹੀਂ ਘਟਾਉਣਾ, ਠੀਕ ਹੈ। ਮੋਢਿਆਂ ਦੀ ਕਟਾਈ ਜਿਹੜੀ ਕੰਪਲੀਟ ਹੋ ਗਈ, 3 2 1, 6 ਕੁੰਡੇ ਘਟ ਗਏ, ਠੀਕ ਹੈ। ਜਿਵੇਂ ਆਪਾਂ ਬੈਕ ਸਾਈਡ ਤੇ 3 2 1 ਦੀ ਕਟਾਈ ਪਾਈ ਸੀ, ਉਸੇ ਤਰ੍ਹਾਂ ਆਪਾਂ ਕਟਾਈ ਪਾ ਲਈ। ਹੁਣ ਆਪਾਂ ਇਧਰੋਂ ਕੋਈ ਕੁੰਡਾ ਨਹੀਂ ਘਟਾਉਣਾ, ਠੀਕ ਹੈ। ਤੇ ਜਦੋਂ ਆਪਾਂ ਸਿੱਧੀ ਸਾਈਡ ਤੇ ਆਵਾਂਗੇ ਇਸ ਤਰ੍ਹਾਂ ਬਟਨ ਪੱਟੀ ਬਣਾਉਣ ਤੋਂ ਬਾਅਦ ਉਸੇ ਤਰ੍ਹਾਂ ਫੇਰ 2 ਕੁੰਡਿਆਂ ਦਾ ਇੱਕ ਬਣਾਉਂਦੇ ਜਾਵਾਂਗੇ, ਤਾਂ ਜਿਹੜੀ ਇਹਦੀ ਕਟਾਈ ਇਸ ਤਰ੍ਹਾਂ ਪਊਗੀ, ਇੱਧਰ ਨੂੰ ਇਹਦੀ ਕਟਾਈ ਜਾਊਗੀ, ਠੀਕ ਹੈ। ਇਸ ਤਰ੍ਹਾਂ ਇਹ ਕਟਾਈ ਆਪਾਂ ਉਦੋਂ ਤੱਕ ਪਾਉਂਦੇ ਜਾਣਾ, ਉਦੋਂ ਤੱਕ ਕੁੰਡਾ ਘਟਾਉਣਾ ਜਦੋਂ ਤੱਕ ਆਪਣੇ ਇੱਥੇ ਲੋੜੀਂਦੇ ਕੁੰਡੇ ਨਾ ਰਹਿ ਜਾਣ। ਜਿਵੇਂ ਮੈਂ ਇੱਥੇ ਬੈਕ ਸਾਈਡ ਤੇ ਜਿਹੜੇ ਕੁੰਡੇ ਰੱਖੇ ਇੱਥੇ 2 4 6 8 10 12 14 16 18 20 22 ਕੁੰਡੇ ਰੱਖੇ, ਠੀਕ ਹੈ। ਜਦੋਂ ਮੇਰੇ ਕੋਲ ਇੱਥੇ 22 ਕੁੰਡੇ ਰਹਿ ਜਾਣਗੇ ਤਾਂ ਮੈਂ ਜਿਹੜੀ ਇਹ ਗਲੇ ਦੀ ਕਟਾਈ ਪਾਉਣੀ ਬੰਦ ਕਰ ਦੂੰਗੀ। ਉਸ ਤੋਂ ਬਾਅਦ ਮੋਢੇ ਦੀ ਲੰਬਾਈ ਕੰਪਲੀਟ ਕਰਦੀ ਜਾਊਂਗੀ, ਮਤਲਬ 22 ਕੁੰਡੇ ਬਣਾਉਂਦੀ ਹੋਈ ਮੋਢੇ ਦੀ ਲੰਬਾਈ ਕੰਪਲੀਟ ਕਰ ਲੂੰਗੀ। ਤੁਸੀਂ ਜਿੰਨੇ ਵੀ ਕੁੰਡੇ ਇੱਥੇ ਰੱਖਣੇ ਹੋਣਗੇ, ਮਤਲਬ 20, 22, 25, 27, ਤਾਂ ਜਦੋਂ ਉਹ ਕੁੰਡੇ ਆਪਣੇ ਕੋਲ ਇੱਥੇ ਰਹਿ ਜਾਣਗੇ ਤਾਂ ਇੱਧਰੋਂ ਕਟਾਈ ਪਾਉਣੀ ਬੰਦ ਕਰ ਦੇਣੀ ਹੈ, ਮੋਢੇ ਦੀ ਲੰਬਾਈ ਜਿਹੜੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਤਾਂ ਇਹ ਤਾਂ ਹੋ ਗਈ ਆਪਣੀ ਮੋਢੇ ਤੇ ਗਲੇ ਦੀ ਕਟਾਈ ਇਸ ਤਰ੍ਹਾਂ। ਹੁਣ ਨੈਕਸਟ ਵੀਡੀਓ ਵਿੱਚ ਆਪਾਂ ਲੈਫਟ ਸਾਈਡ ਦੀ ਗਲੇ ਤੇ ਮੋਢੇ ਦੀ ਕਟਾਈ ਕਰਾਂਗੇ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।